ਮਨਦੀਪ ਰਿੰਪੀ ਦੇ ਨਾਵਲ ਵਕਤ ਦੇ ਖੀਸੇ 'ਚੋਂ ਦੇ ਅਗਲੇ ਭਾਗ 10 ਦਾ ਪਹਿਲਾ ਹਿੱਸਾ। ਕਿਰਨਜੀਤ ਕਈ ਦਿਨ ਕਾਲਜ ਨਾ ਆਈ। ਇਹਨਾਂ ਦਿਨਾਂ ਵਿੱਚ ਮੈਂ ਪ੍ਰੋਫੈਸਰ ਬਸ਼ੀਰ ਨਾਲ ਮਨੋਂ ਇੰਜ ਜੁੜ ਗਿਆ ਕਿ ਮੈਨੂੰ ਕਿਰਨਜੀਤ ਹੁਣ ਕਾਲਜ ਵਿੱਚ ਘੱਟ ਹੀ ਚੇਤੇ ਆਉਂਦੀ। ਜਦੋਂ ਕਈ ਦਿਨਾਂ ਮਗਰੋਂ ਕਿਰਨਜੀਤ ਆਈ, ਮੈਂ ਮੁੜ ਜਜ਼ਬਾਤੀ ਮੋਹ ਦੀਆਂ ਕਣੀਆਂ ਨਾਲ ਭਿੱਜ ਗਿਆ। ਜਦੋਂ ਰਾਤ ਨੂੰ ਸੌਣ ਸਮੇਂ ਮੈਂ ਮੰਜਾ ਮਲਦਾ ਤਾਂ ਉਹਦੀਆਂ ਯਾਦਾਂ ਉੱਠ ਖੜਦੀਆਂ। ਹਲਕੇ ਹਲਕੇ ਪੱਬ ਧਰਦੀ ਹੋਈ ਨੀਂਦਰ ਆਉਂਦੀ ਤੇ ਮੈਨੂੰ ਆਪਣੀ ਬੁੱਕਲ ਵਿੱਚ ਸਾਂਭ ਲੈਂਦੀ। ਸਾਰੀ ਰਾਤ ਮੈਂ ਕਿਰਨਜੀਤ ਨਾਲ ਸੁਪਨਿਆਂ ਦੀ ਦੁਨੀਆ ਵਿੱਚ ਬੇਝਿਜਕ ਘੁੰਮਦਾ ਹੋਇਆ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ, ਜਦੋਂ ਤੱਕ ਰਾਤ ਚੁੱਪਚਾਪ ਖਿਸਕ ਨਾ ਜਾਂਦੀ। ਕਿਰਨਜੀਤ ਨੂੰ ਵੇਖ ਮੇਰੇ ਮਨ ਵਿੱਚ ਪਹਿਲਾਂ ਵਾਂਗੂ ਦੌੜਦੀਆਂ ਤਰੰਗਾਂ ਕਦੇ ਮੱਠੀਆਂ ਨਾ ਪੈਂਦੀਆਂ, ਪਰ ਹੁਣ ਮੈਂ ਕੋਈ ਗਲਤੀ ਨਹੀਂ ਸਾਂ ਦੁਹਰਾਉਣਾ ਚਾਹੁੰਦਾ। ਮੈਂ ਸਵੇਰੇ ਸ਼ਾਮ ਅਰਦਾਸ ਕਰਦਾ ਕਿ ਸਭ ਠੀਕ ਹੋ ਜਾਵੇ। ਮੇਰਾ ਮਨ ਉਹਨੂੰ ਚੋਰੀ ਚੋਰੀ ਵੇਖਣ ਲਈ ਹੁੱਜਾਂ ਮਾਰਦਾ ਰਹਿੰਦਾ। ਕਲਾਸ ਵਿੱਚ ਉਹਦੀ ਹਾਜ਼ਰੀ ਮੈਨੂੰ ਇੱਕ ਵੱਖਰੇ ਸਰੂਰ ਨਾਲ ਭਰ ਦਿੰਦੀ, ਪਰ ਇੱਕ ਸੋਚ ਮੈਨੂੰ ਅੰਦਰ ਹੀ ਅੰਦਰ ਹਮੇਸ਼ਾ ਤੰਗ ਕਰਦੀ। ਮੈਂ ਆਪਣੇ ਮਨ ਵਿੱਚ ਨਿੱਤ ਉਗਦੀਆਂ ਸੋਚਾਂ ਨਾਲ ਘੁਲਦਾ ਰਹਿੰਦਾ ਕਿ ਉਹਦੇ ਦਿਲ ਵਿੱਚ ਮੇਰੇ ਲਈ ਕੁਝ ਹੈ ਜਾਂ ਨਹੀਂ। ਜੇ ਨਹੀਂ ਤਾਂ ਕਿਵੇਂ ਆਪਣੀ ਥਾਂ ਬਣਾਵਾਂ ਉਹਦੇ ਮਨ ਵਿੱਚ? ਕੀ ਕਦੇ ਮੈਂ ਉਹਦਾ ਮਨ ਪੜ੍ਹ ਸਕਾਂਗਾ? ਇੱਕ ਦਿਨ ਮੈਂ ਪਿੰਡ ਜਾਣ ਲਈ ਬੱਸ ਫੜੀ ਤੇ ਉਸ ਬੱਸ ਦੀ ਤਾਕੀ ਤੇ ਲੱਗੇ ਪੋਸਟਰ ਤੇ ਮੇਰੀ ਨਿਗਾਹ ਅੜ ਗਈ। ਪੋਸਟਰ ਹਿੰਦੀ ਵਿੱਚ ਲਿਖਿਆ ਹੋਇਆ ਸੀ, "वशीकरण के लिए मिलिए मियाँ मूसा जी, चमत्कार होते हुए अपनी आंखों से देखें। मुसलमानी रूहानी इल्म का बादशाह, प्यार में धोखा खा चुके प्रेमी प्रेमिका पाओ मनचाहा प्यार, खोया प्यार वापस पाएं। किसी को पाने के लिए उसके मन में प्रेम की चाहत पैदा करनी हो, किसी का किसी से मोह तोड़ना हो, बिगड़े कामों को बनाए, सौतन दुश्मन से छुटकारा, तलाक केस, जमीनी झगड़ा, नौकरी कारोबार में रुकावट, किसी भी काम के लिए हमसे संपर्क करें। ਕਿੰਨੇ ਦਿਨ ਇਹ ਪੋਸਟਰ ਮੇਰੀਆਂ ਅੱਖਾਂ ਅੱਗੇ ਤੇ ਦਿਮਾਗ ਵਿੱਚ ਘੁੰਮਦਾ ਰਿਹਾ। ਮੈਨੂੰ ਇੰਜ ਲੱਗਣ ਲੱਗਿਆ ਜਿਵੇਂ ਮੇਰੇ ਦਿਮਾਗ ਵਿੱਚ ਮੀਆਂ ਮੂਸਾ ਜੀ ਘਰ ਬਣਾ ਕੇ ਬੈਠ ਗਿਆ ਹੋਵੇ। ਮੈਂ ਸੁਪਨਿਆਂ ਵਿੱਚ ਬਾਬੇ ਦੇ ਚਮਤਕਾਰ ਵੇਖਣ ਲੱਗਿਆ। ਮੈਂ ਇੱਕ ਦਿਨ ਵੇਖਿਆ ਕਿਰਨਜੀਤ ਨੰਗੇ ਪੈਰੀਂ ਮੇਰੇ ਪਿੱਛੇ ਪਿੱਛੇ ਭੱਜੀ ਆ ਰਹੀ ਹੈ। ਉਹਦੇ ਮਨ ਵਿੱਚ ਬਾਬੇ ਨੇ ਪ੍ਰੇਮ ਦੀਆਂ ਲਾਟਾਂ ਬਾਲ ਦਿੱਤੀਆਂ ਨੇ ਤੇ ਉਹ ਲਟ ਲਟ ਬਲਦੀ ਹੋਈ ਮੈਨੂੰ ਉੱਚੀ ਉੱਚੀ ਆਵਾਜ਼ਾਂ ਮਾਰ ਰਹੀ ਹੈ। ਮੈਂ ਪਸੀਨੇ ਨਾਲ ਭਿੱਜ ਗਿਆ ਤੇ ਮੇਰੀ ਜਾਗ ਖੁੱਲ੍ਹ ਗਈ। ਮੈਂ ਬਾਬੇ ਨੂੰ ਅਜਮਾਉਣ ਬਾਰੇ ਸੋਚਿਆ। ਪੋਸਟਰ ਤੇ ਬਾਬੇ ਦੇ ਮਲੇਰਕੋਟਲੇ ਦੇ ਪਤੇ ਤੇ ਮੈਂ ਇਕੱਲਾ ਜਾਣ ਤੋਂ ਕਤਰਾਉਂਦਿਆਂ ਹੋਇਆਂ ਕੁਲਜੀਤ ਕੋਲ ਆਪਣੇ ਮਨ ਦੀ ਗੰਢ ਖੋਲ੍ਹਣ ਬਾਰੇ ਵਿਚਾਰਾਂ ਕਰਨ ਲੱਗਿਆ। ਨਾਲੋਂ ਨਾਲ ਇੱਕ ਡਰ ਵੀ ਮੇਰੇ ਮਨ ਵਿੱਚ ਤੁਰ ਰਿਹਾ ਸੀ ਕਿ ਕਿਧਰੇ ਉਹ ਮੇਰੇ ਘਰਦਿਆਂ ਨੂੰ ਜਾਣੂ ਕਰਵਾ ਕੇ ਕੋਈ ਹੋਰ ਸਿਆਪਾ ਨਾ ਖੜ੍ਹਾ ਕਰ ਦੇਵੇ।
ਮੈਂ ਜੱਕੋ ਤੱਕੀ ਵਿੱਚ ਪਏ ਨੇ ਕੁਲਜੀਤ ਨੂੰ ਆਪਣੇ ਨਾਲ ਜਾਣ ਲਈ ਮਨਾ ਲਿਆ। ਭਾਵੇਂ ਗੱਲ ਹੁਣ ਪੂਰੀ ਨਹੀਂ ਦੱਸ ਸਕਿਆ। ਮੈਂ ਉਹਦੇ ਘਰ ਜਾ ਕੇ ਉਹਨੂੰ ਇੰਨਾ ਹੀ ਕਿਹਾ, ਯਾਰ ਅੱਜ ਸ਼ਨੀਵਾਰ ਹੈ, ਜੇ ਤੇਰੇ ਕੋਲ ਵਿਹਲ ਹੈ ਤਾਂ ਮੇਰੇ ਨਾਲ ਚੱਲ। ਜਾਣਾ ਕਿੱਥੇ ਹੈ? ਉਹਨੇ ਮੇਰੇ ਵੱਲ ਵੇਖਦਿਆਂ ਪੁੱਛਿਆ। ਓਏ ਆ ਨੇੜੇ ਹੀ, ਤਿਆਰ ਹੋ ਜਾ, ਛੇਤੀ ਮੁੜ ਆਉਣਾ। ਅੱਗੇ ਨਾ ਉਹਨੇ ਕੁਝ ਹੋਰ ਪੁੱਛਿਆ ਤੇ ਨਾ ਹੀ ਮੈਂ ਕੁਝ ਦੱਸਣਾ ਮੁਨਾਸਬ ਸਮਝਿਆ। ਉਹ ਤਿਆਰ ਹੋਣ ਲੱਗਿਆ ਤੇ ਮੈਂ ਵੀ ਮਲੇਰਕੋਟਲਾ ਜਾਣ ਦੀ ਤਿਆਰੀ ਖਿੱਚ ਲਈ। ਮੈਨੂੰ ਤਿਆਰ ਹੋਇਆ ਵੇਖ ਮੇਰੀ ਮਾਂ ਮੇਰੇ ਕੋਲ ਆ ਕੇ ਪੁੱਛਣ ਲੱਗੀ, ਅੱਜ ਤਾਂ ਪੁੱਤ ਕਾਲਜ ਤੋਂ ਛੁੱਟੀ ਹੈ, ਛੁੱਟੀ ਵਾਲੇ ਦਿਨ ਆਪਣੇ ਪਿਓ ਨਾਲ ਹੱਥ ਵਟਾ ਲਿਆ ਕਰ, ਉਹਨੂੰ ਵੀ ਹੌਸਲਾ ਹੋਵੇ ਆਪਣੇ ਜਵਾਨ ਪੁੱਤ ਦਾ, ਉਹ ਵੀ ਦੋ ਘੜੀਆਂ ਸੁੱਖ ਆਰਾਮ ਨਾਲ ਸਵਾਦ ਦੇਖ ਲਵੇ। ਬੀਬੀ, ਅੱਜ ਤਾਂ ਕੁਲਜੀਤ ਨਾਲ ਜਾਣਾ ਜ਼ਰੂਰੀ ਹੈ, ਉਹਦੀ ਕਿਸੇ ਰਿਸ਼ਤੇਦਾਰੀ 'ਚ ਅਗਲਾ ਮੇਰੀ ਇੱਕ ਹਾਕ ਤੇ ਭੱਜਿਆ ਆਉਂਦਾ। ਅਗਲੀ ਛੁੱਟੀ ਮੈਂ ਤੇਰੀਆਂ ਸਾਰੀਆਂ ਸ਼ਿਕਾਇਤਾਂ ਲਾਹ ਦੇਣੀਆਂ। ਅੱਛਾ, ਜਾਣਾ ਕਿੱਥੇ ਹੈ? ਬੀਬੀ ਨੇ ਮੁੜ ਸਵਾਲ ਪਾਇਆ। ਉਹ ਨੇੜੇ ਹੀ, ਮੋਰਿੰਡੇ ਤੱਕ, ਜਾਣੋ ਨਹੀਂ ਕਰਨਾ। ਆਖ ਹੋਰ ਸਵਾਲਾਂ ਜਵਾਬਾਂ ਦੀਆਂ ਕੰਧਾਂ ਤੋਂ ਡਰਦਿਆਂ ਮੈਂ ਕਾਹਲੀ ਨਾਲ ਘਰੋਂ ਬਾਹਰ ਨਿਕਲ ਆਇਆ। ਐਨੇ ਨੂੰ ਕੁਲਜੀਤ ਆਪਣੇ ਪਿਓ ਦਾ ਚੇਤਕ ਸਕੂਟਰ ਲੈ ਮੇਰੇ ਮੂਹਰੇ ਆਣ ਖਲੋਇਆ ਤੇ ਮੇਰੇ ਮੂੰਹੋਂ ਝੱਟ ਨਿਕਲਿਆ, ਚੱਲੀਏ। ਉਹ ਜੇ ਮੈਂ ਕਿਹਾ ਨਹੀਂ ਤਾਂ ਤੂੰ ਕਿਹੜੀ ਮੇਰੀ ਮੰਨ ਲੈਣੀ ਆ? ਮਾਰ ਕਿੱਕ ਆਪਣੇ ਯਾਮੇ ਦੀ ਤੇ ਮੇਰਾ ਸਕੂਟਰ ਆਪਣੇ ਵਿਹੜੇ ਵਿੱਚ ਲਾ ਦੇ। ਮੈਂ ਉਹਦਾ ਸਕੂਟਰ ਵਿਹੜੇ ਵਿੱਚ ਲਾ ਯਾਮਾ ਚੁੱਕ ਲਿਆਇਆ। ਮੈਂ ਕੁਲਜੀਤ ਨੂੰ ਕੁਝ ਨਾ ਦੱਸਿਆ ਕਿ ਕਿੱਥੇ ਜਾਣਾ ਸੀ, ਕਿਉਂ ਜਾਣਾ। ਕੁਲਜੀਤ ਵੀ ਬਿਨਾਂ ਕੋਈ ਬਹੁਤੀ ਇਨਕੁਆਇਰੀ ਕੀਤਿਆਂ ਮੇਰੇ ਨਾਲ ਤੁਰ ਪਿਆ। ਕਾਲਜ ਦੀਆਂ ਗੱਲਾਂ ਬਾਤਾਂ ਕਰਦਿਆਂ ਸਫ਼ਰ ਤੇ ਸਮਾਂ ਸੋਹਣਾ ਸਾਡੇ ਨਾਲ ਨਾਲ ਤੁਰ ਰਿਹਾ ਸੀ। ਜਦੋਂ ਅਸੀਂ ਮੋਰਿੰਡੇ ਟੱਪੇ, ਉਹਨੇ ਪੁੱਛ ਹੀ ਲਿਆ, ਯਾਰ ਹੁਣ ਤਾਂ ਦੱਸ ਦੇ ਕਿੱਥੇ ਜਾਣਾ? ਉਹ ਦੱਸਿਆ ਤਾਂ ਹੈ, ਕਿਸੇ ਨੂੰ ਮਿਲਣਾ ਹੈ ਜ਼ਰੂਰੀ। ਹੁਣ ਹੋਰ ਕੁਝ ਨਾ ਪੁੱਛੀਂ ਹਾਲੇ, ਚੁੱਪਚਾਪ ਬੈਠਾ ਰਹਿ ਮੇਰੇ ਪਿੱਛੇ। ਮੈਂ ਉਹਨੂੰ ਇੱਕੋ ਸਾ ਕਹਿ ਸੁਣਾਇਆ। ਉਹਨੇ ਮੁੜ ਕੁਝ ਨਾ ਪੁੱਛਿਆ। ਅਸੀਂ ਮੁੜ ਕਾਲਜ ਦੇ ਕਿੱਸੇ ਛੇੜਦੇ ਹੋਏ ਤੁਰੇ ਰਹੇ। ਜਦੋਂ ਅਸੀਂ ਮਲੇਰਕੋਟਲਾ ਪੁੱਜੇ, ਉਹ ਹੈਰਾਨੀ ਜਿਹੀ ਨਾਲ ਪੁੱਛਣ ਲੱਗਿਆ, ਮਲੇਰਕੋਟਲਾ ਇੱਥੇ ਕਿਹਨੂੰ ਮਿਲਣਾ ਹੈ? ਅੱਗੇ ਤਾਂ ਤੂੰ ਕਦੇ ਦੱਸਿਆ ਨਹੀਂ ਕਿ ਇੱਥੇ ਵੀ ਤੇਰਾ ਜਾਣਕਾਰ ਹੈ ਕੋਈ। ਮੈਂ ਉਹਦੀ ਕਿਸੇ ਗੱਲ ਦਾ ਜਵਾਬ ਦਿੱਤਿਆਂ ਬਗੈਰ ਚੁੱਪ ਵੱਟ ਲਈ ਤੇ ਘੁੰਮ ਫਿਰ ਕੇ ਪੁੱਛ ਪੜਤਾਲ ਕਰਦਿਆਂ ਬਾਬੇ ਦਾ ਟਿਕਾਣਾ ਲੱਭ ਹੀ ਲਿਆ। ਜਦੋਂ ਅਸੀਂ ਬਾਬੇ ਕੋਲ ਪੁੱਜੇ, ਕੁਲਜੀਤ ਮੈਨੂੰ ਵਾਪਸ ਮੁੜਨ ਲਈ ਹੁੱਜਾਂ ਮਾਰਨ ਲੱਗਿਆ, ਪਰ ਮੈਂ ਹੁਣ ਐਦਾਂ ਵਾਪਸ ਕਿਵੇਂ ਪਰਤ ਸਕਦਾ ਸਾਂ? ਮੇਰੇ ਵਿੱਚ ਤਾਂ ਕਿਰਨਜੀਤ ਨੂੰ ਆਪਣੇ ਵੱਸ ਵਿੱਚ ਕਰਨ ਦਾ ਭੂਤ ਸਵਾਰ ਸੀ। ਅਸੀਂ ਉੱਥੇ 12 ਕੁ ਵਜੇ ਪੁੱਜ ਗਏ ਸਾਂ, ਪਰ ਬਾਬੇ ਨੇ ਉੱਥੇ ਸਾਨੂੰ 2:30 ਵਜੇ ਤੱਕ ਬਿਠਾਈ ਰੱਖਿਆ। ਛੋਟੀ ਜਿਹੀ ਹਨੇਰ ਕੋਠੜੀ ਵਿੱਚ ਬੈਠੇ ਬਾਬੇ ਤੋਂ ਬਹੁਤ ਭੈ ਲੱਗ ਰਿਹਾ ਸੀ। ਉਹਦੇ ਆਲੇ ਦੁਆਲੇ ਬੈਠੇ ਉਹਦੇ ਚੇਲੇ ਹੋਰ ਵੀ ਭਿਆਨਕ ਲੱਗ ਰਹੇ ਸਨ। ਕੁਲਜੀਤ ਦੇ ਨਾਲ ਨਾਲ ਮੇਰੇ ਵੀ ਸਾਹ ਸੁੱਕੇ ਪਏ ਸਨ। ਬਾਬੇ ਦੇ ਚਿਹਰੇ ਦਾ ਰੰਗ ਕਾਲਾ, ਦੋਵੇਂ ਅੱਖਾਂ ਚੋਂ ਜਿਵੇਂ ਸੂਹੀਆਂ ਲਾਟਾਂ ਲੱਟ ਲੱਟ ਬਲਦੀਆਂ ਹੋਣ। ਬਾਬੇ ਦਾ ਤਨ ਵੀ ਕਾਲੇ ਕੱਪੜਿਆਂ ਨਾਲ ਢਕਿਆ ਹੋਇਆ ਤੇ ਸਿਰ ਵੀ। ਬਾਂਹ ਵਿੱਚ ਕਿੰਨੇ ਭਾਂਤ ਭਾਂਤ ਦੇ ਕੜੇ ਤੇ ਗਲਾ ਰੰਗ ਬਰੰਗੇ ਮਣਕਿਆਂ ਦੀਆਂ ਮਾਲਾਵਾਂ ਨਾਲ ਭਰਿਆ ਪਿਆ ਸੀ। ਬਾਬਾ ਆਪਣੀ ਭਾਰੀ ਉੱਚੀ ਆਵਾਜ਼ ਵਿੱਚ ਸਾਡੀਆਂ ਅੱਖਾਂ 'ਚ ਅੱਖਾਂ ਪਾ ਕੇ ਆਖਣ ਲੱਗਿਆ, ਆ ਗਏ ਬੱਚਾ, मुझे मालूम था एक ना एक दिन तुम मेरे पास ज़रूर आओगे। बताओ कौन है वो जो तुम्हें तंग परेशान कर रहा है? तुम्हारी बात ना मानकर किसे अपने बस में करना है? ਮੈਂ ਸੋਚਾਂ ਵਿੱਚ ਪੈ ਗਿਆ, ਬਾਬਾ ਇੰਨਾ ਗਿਆਨੀ, ਇਹਨੂੰ ਕਿਵੇਂ ਪਤਾ ਸਾਡੇ ਬਾਰੇ ਕਿ ਅਸੀਂ ਕਿਉਂ ਆਏ? ਇਸ ਤੋਂ ਪਹਿਲਾਂ ਕਿ ਮੈਂ ਕੁਝ ਕਹਿੰਦਾ, ਕੁਲਜੀਤ ਨੇ ਗੱਲ ਸਿਰੇ ਲਾ ਦਿੱਤੀ, ਬਾਬਾ ਹੋਰ ਕਿਸੇ ਦਾ ਤਾਂ ਪਤਾ ਨਹੀਂ ਕਿਹਦੇ ਵੱਲ ਕਿਹਦੇ ਨਹੀਂ, ਇੱਥੇ ਤਾਂ ਹਾਲੇ ਤੱਕ ਕੁੜੀ ਨਹੀਂ ਮੰਨੀ। ਬਾਬਾ ਸਿਰ ਹਿਲਾਉਂਦਿਆਂ ਹੋਇਆ, ओ अच्छा, ये बात है, लड़की के दिल में प्रेम पैदा करना है, कोई बात नहीं, हो जाएगा ये काम। ਸੱਚ ਬਾਬਾ? ਕਾਹਲੀ ਨਾਲ ਮੇਰੇ ਮੂੰਹੋਂ ਨਿਕਲਿਆ। ਤੈਨੂੰ ਬਾਬਾ ਜੀ ਝੂਠੇ ਲੱਗਦੇ ਐ। ਬਾਬਾ ਜੀ ਦੇ ਕੋਲ ਬੈਠਾ ਚੇਲਾ ਮੇਰੇ ਵੱਲ ਘੂਰੀ ਵੱਟਦਾ ਹੋਇਆ ਬੋਲਿਆ। ਇੱਕ ਵਾਰ ਤਾਂ ਮੈਂ ਉਹਦੇ ਲਾਲ ਮੋਟੇ ਡੇਲੇ ਵੇਖ ਕੰਬ ਗਿਆ। ਉਹ ਨਹੀਂ ਬਾਬਾ, ਅਜਿਹੀ ਕੋਈ ਗੱਲ ਨਹੀਂ, ਜੇ ਐਦਾਂ ਦਾ ਕੁਝ ਮਨ ਵਿੱਚ ਹੁੰਦਾ ਤਾਂ ਆਪਾਂ ਆਉਂਦੇ ਹੀ ਕਿਉਂ? ਹਿੰਮਤ ਜਿਹੀ ਨਾਲ ਮੈਂ ਹੱਥ ਜੋੜਦਿਆਂ ਆਖਿਆ। ਕੁਲਜੀਤ ਕੁਝ ਆਖਣ ਲੱਗਿਆ, ਪਰ ਮੇਰੇ ਹੁੱਜ ਮਾਰਦਿਆਂ ਹੀ ਉਹਨੇ ਆਪਣੇ ਬੋਲ ਬੁੱਲ੍ਹਾਂ 'ਚ ਹੀ ਬੋਚ ਲਏ। ਬਾਬਾ ਮੇਰੀਆਂ ਅੱਖਾਂ 'ਚ ਝਾਕਦਾ ਹੋਇਆ, तुम्हारा काम तो बन जाएगा, उपाय करना पड़ेगा। देखना लड़की तुम्हारे पीछे पीछे भागी चली आएगी, पर उपाय है थोड़ा भारी। ਕੋਈ ਨਾ ਬਾਬਾ, ਉਪਾਅ ਜਿੰਨਾ ਮਰਜ਼ੀ ਹੋਵੇ ਔਖਾ ਭਾਰਾ, ਮੈਂ ਤਿਆਰ ਹਾਂ। ਬਾਬਾ ਮੇਰੀ ਗੱਲ ਸੁਣ ਥੋੜ੍ਹੀ ਦੇਰ ਲਈ ਅੱਖਾਂ ਬੰਦ ਕਰਕੇ ਬੈਠ ਗਿਆ। ਬਿਨਾਂ ਅੱਖਾਂ ਖੋਲ੍ਹਿਆਂ ਕੁਝ ਸੋਚਦਾ ਹੋਇਆ ਆਖਣ ਲੱਗਾ, रुपए 11,000, कुछ ज़रूरी वस्तुओं का प्रबंध करना पड़ेगा, तब जाकर काम बनेगा। ਕੋਈ ਨਾ ਬਾਬਾ ਜੀ, ਰੁਪਇਆਂ ਦੀ ਤਾਂ ਕੋਈ ਗੱਲ ਨਹੀਂ, ਪਰ ਅੱਜ ਤਾਂ ਇੰਨੇ ਰੁਪਏ ਹੈ ਨਹੀਂ ਕੋਲੇ, ਥੋੜ੍ਹੇ ਦਿਨ ਅਟਕ ਕੇ ਆ ਜਾਈਏ। बच्चा ज़्यादा देर मत करना, काम मुश्किल हो जाएगा, अगले साल तक इंतज़ार करना पड़ेगा। पूर्णमासी से पहले आ जाना, नहीं तो मत आना। ਆਖ ਬਾਬਾ ਮੌਨ ਧਾਰਨ ਕਰਕੇ ਬੈਠ ਗਿਆ। ਬਾਬੇ ਦੇ ਚੇਲਿਆਂ ਨੇ ਸਾਨੂੰ ਜਾਣ ਦਾ ਇਸ਼ਾਰਾ ਕਰ ਦਿੱਤਾ। ਜਦੋਂ ਅਸੀਂ ਬਾਬੇ ਦੇ ਡੇਰੇ ਚੋਂ ਬਾਹਰ ਆਏ, ਕੁਲਜੀਤ ਮੇਰੀ ਬਾਂਹ ਫੜਦਿਆਂ ਮੈਨੂੰ ਸਮਝਾਉਣ ਲੱਗਿਆ, ਓਏ ਕਿਹੜੇ ਚੱਕਰਾਂ 'ਚ ਪੈਣ ਲੱਗਿਆ? ਐਦਾਂ ਕੋਈ ਨਹੀਂ ਕਿਸੇ ਦੇ ਮਗਰ ਲੱਗਦਾ। ਬਾਬਾ ਨਹੀਂ ਤਾਂ ਕੋਈ ਠੱਗ ਹੈ, ਤੂੰ ਠੱਗਿਆ ਜਾਣਾ, ਨਾਲੇ 11,000 ਥੋੜ੍ਹੇ ਹੁੰਦੇ, ਕਿੱਥੋਂ ਲੈਣੀ ਏਡੀ ਰਕਮ? ਉਹ ਤੂੰ ਮੈਨੂੰ ਡਰਾਈ ਨਾ ਜਾ, ਮੈਂ ਆਪੇ ਇਕੱਠੇ ਕਰ ਲੈਣੇ ਆ। ਹੁਣ ਤੂੰ ਮਿਹਰਬਾਨੀ ਕਰੀਂ, ਕਿਸੇ ਕੋਲ ਭਾਫ ਨਾ ਕੱਢੀਂ, ਬਾਕੀ ਮੈਂ ਆਪੇ ਸਾਂਭ ਲਊਂ। ਮੈਂ ਕੁਲਜੀਤ ਦੀ ਮਿੰਨਤ ਕੀਤੀ। ਅਸੀਂ ਹਨੇਰੇ ਹੋਏ ਘਰ ਪੁੱਜੇ। ਮੈਂ ਸਾਰੇ ਰਾਹ ਰੁਪਈਆਂ ਦੇ ਜੁਗਾੜ ਬਾਰੇ ਸੋਚਦਾ ਰਿਹਾ। ਮੈਨੂੰ ਪਤਾ ਸੀ ਮੇਰੇ ਪਿਓ ਨੇ ਤਾਂ ਮੈਨੂੰ ਇੰਨੇ ਪੈਸੇ ਦੇਣੇ ਨਹੀਂ ਤੇ ਨਾ ਹੀ ਉਹਦੇ ਕੋਲ ਹੋਣੇ ਆ। ਜੇ ਹੋਏ ਵੀ ਤਾਂ 36 ਸਵਾਲ ਪੁੱਛਣੇ ਪਹਿਲਾਂ ਉਹਨੇ, ਫੇਰ ਜਾ ਕੇ ਅੱਧ ਪਚੱਧੇ ਰੁਪਏ ਹੱਥ ਧਰਨੇ ਆ ਪੂਰੀ ਤਸੱਲੀ ਕਰਕੇ। ਉਂਝ ਵੀ ਜੇ ਮਲੇਰਕੋਟਲੇ ਵਾਲੇ ਬਾਬੇ ਬਾਰੇ ਪਤਾ ਲੱਗਿਆ ਉਹਨੂੰ, ਫੇਰ ਤਾਂ ਰੁਪਇਆਂ ਦੀ ਥਾਂ ਜੁੱਤੀ ਫੇਰਨੀ ਉਹਨੇ ਮੇਰੇ ਉੱਤੇ। ਕੋਈ ਨਾ ਕੋਈ ਤਕੜਾ ਬਹਾਨਾ ਕਰਨਾ ਪੈਣਾ। 2-3 ਦਿਨ ਇੰਝ ਹੀ ਝੂਠ ਦੀਆਂ ਲਕੀਰਾਂ ਵਾਹੁੰਦਾ ਰਿਹਾ ਆਪਣੇ ਮਨ ਦੇ ਤਖਤੇ ਤੇ ਆਪਣੇ ਪਿਓ ਕੋਲੋਂ ਪੈਸੇ ਕਢਵਾਉਣ ਦੇ ਢੰਗ ਲੱਭਣ ਲਈ, ਤੇ ਫਿਰ ਆਪ ਹੀ ਉਹਨਾਂ ਲਕੀਰਾਂ ਨੂੰ ਪੂੰਝਦਾ ਰਿਹਾ। ਮਨ 'ਚ ਚੰਗਿਆਈ ਜੋ ਸ਼ਰਮਿੰਦਾ ਕਰਦੀ ਨਾਲ ਦੀ ਨਾਲ। ਜਦ ਪਿਓ ਨੂੰ ਝੂਠ ਬੋਲਣ ਤੋਂ ਮਨ ਇਨਕਾਰੀ ਹੋ ਗਿਆ, ਮਾਂ ਦੀ ਯਾਦ ਆਈ।
ਮਨ ਬੀਬੀ ਕੋਲੋਂ ਰੁਪਏ ਮੰਗਣ ਲਈ ਖਹਿੜੇ ਪੈ ਗਿਆ, ਪਰ ਬੀਬੀ ਨੇ ਕਿਹੜਾ ਉਂਝ ਹੀ ਰੁਪਏ ਦੇ ਦੇਣੇ ਸਨ? ਉਹਨੇ ਵੀ ਤਾਂ ਤਫਤੀਸ਼ ਦੀ ਤਖਤੀ ਫੜ ਕੇ ਬਹਿ ਜਾਣਾ ਸੀ। ਉਂਝ ਵੀ ਬੀਬੀ ਕੋਲ ਕਿਹੜਾ ਇੰਨੇ ਰੁਪਏ ਹੋਣੇ ਆ? ਮਨ ਦੀ ਆਵਾਜ਼ ਸੀ। ਮਨ ਨੇ ਇੱਕ ਜੁਗਤ ਹੋਰ ਸੋਚੀ। ਸਾਡੇ ਘਰ ਇੱਕ VCR ਪਿਆ ਸੀ। ਬਾਪੂ ਨੂੰ ਸ਼ੌਕ ਸੀ ਕਦੇ ਫਿਲਮਾਂ ਵੇਖਣ ਦਾ, ਉਹਨੇ ਖਰੀਦਿਆ ਸੀ ਕਿਸੇ ਤੋਂ ਚੱਲਦਾ। ਹੁਣ ਸੁੱਖ ਨਾਲ ਦੁਕਾਨ ਸੋਹਣੀ ਚੱਲ ਪਈ ਸੀ। ਸਾਰਾ ਦਿਨ ਬਾਪੂ ਦੁਕਾਨ ਵਿੱਚ ਰੁੱਝਿਆ ਰਹਿੰਦਾ ਹੈ। ਕੋਈ ਨਾ ਕੋਈ ਬੰਦਾ ਆਪਣਾ ਸਕੂਟਰ, ਮੋਟਰਸਾਈਕਲ ਰਿਪੇਅਰ ਕਰਾਉਣ ਲਈ ਖੜ੍ਹਾ ਹੁੰਦਾ ਹੈ। ਅੱਧੀ ਅੱਧੀ ਰਾਤ ਤੱਕ ਬਾਪੂ ਇਹਨਾਂ ਦੋ ਪਹੀਆ ਵਾਹਨਾਂ ਨਾਲ ਟੱਕਰਾਂ ਮਾਰਦਾ ਹੈ। ਅਜਿਹੇ ਵਿੱਚ ਫਿਲਮਾਂ ਫੁਲਮਾਂ ਵੇਖਣ ਦਾ ਵਕਤ ਕਿੱਥੇ ਮਿਲਦਾ ਹੈ? ਮੈਂ ਕਦੇ ਕਦਾਈਂ ਕੋਈ ਇੱਕ ਅੱਧੀ ਫਿਲਮ ਵੇਖ ਲੈਂਦਾ ਹੁੰਦਾ ਸਾਂ, ਰੋਪੜ ਤੋਂ ਕਿਰਾਏ ਤੇ ਕੈਸਟ ਲਿਆ ਕੇ, ਪਰ ਹੁਣ ਕਿੰਨਾ ਚਿਰ ਹੋ ਗਿਆ, ਉਂਝ ਹੀ ਪਿਆ ਸੀ ਅਲਮਾਰੀ ਦੇ ਇੱਕ ਖੂੰਜੇ ਵਿੱਚ। ਮੇਰੇ ਮਨ ਵਿੱਚ ਉਹਨੂੰ ਵੇਚਣ ਦਾ ਫੁਰਨਾ ਫੁਰਿਆ। ਕੁਝ ਰੁਪਏ ਉਹਨੂੰ ਵੇਚ ਕੇ ਤੇ ਕੁਝ ਆਪਣੇ ਯਾਰਾਂ ਮਿੱਤਰਾਂ ਤੋਂ ਉਧਾਰ ਸੁਧਾਰ ਫੜ ਕੇ ਰਕਮ ਪੂਰੀ ਹੋ ਜਾਣੀ ਸੀ। ਜਦੋਂ ਕੁਲਜੀਤ ਨਾਲ ਗੱਲ ਕੀਤੀ, ਉਹਨੇ ਮੁੜ ਮੈਨੂੰ ਰੋਕ ਦਿੱਤਾ। ਅੱਛਾ, ਫਿਰ ਹੋਰ ਕਿੱਥੋਂ ਇਕੱਠੇ ਕਰਾਂ ਰੁਪਏ? ਚੋਰੀ ਕਰਾਂ ਜਾਂ ਡਾਕਾ ਮਾਰਾਂ ਕਿਧਰੇ? ਰੁਪਇਆਂ ਦਾ ਇੰਤਜ਼ਾਮ ਤਾਂ ਮੈਂ ਹਰ ਹੀਲੇ ਕਰਨਾ ਹੀ ਕਰਨਾ ਹੈ। ਮੈਂ ਉਹਦੇ ਨਾਲ ਖੈਬੜ ਪਿਆ। ਹੁਣ ਉਹ ਪਿਆਰ ਨਾਲ ਸਮਝਾਉਣ ਦੇ ਲਹਿਜੇ ਨਾਲ ਆਖਣ ਲੱਗਿਆ, ਤੂੰ ਕਿਉਂ ਪੁੱਠੇ ਪੰਗਿਆਂ 'ਚ ਪੈਣ ਲੱਗਿਆ? ਐਦਾਂ ਵੀ ਭਲਾ ਕਦੇ ਘਰ ਵਸਾਉਂਦਾ ਕੋਈ ਕਿਸੇ ਦੇ ਨਾਲ? ਬਾਬੇ ਨੇ ਤਾਂ ਤੇਰੀ ਮੱਤ ਹੀ ਮਾਰ ਦਿੱਤੀ ਹੈ। ਜੇ ਕਿਰਨਜੀਤ ਦੇ ਮਨ ਵਿੱਚ ਤੇਰੇ ਲਈ ਥੋੜ੍ਹਾ ਬਹੁਤ ਵੀ ਕੁਝ ਹੈ ਤਾਂ ਉਹਨੂੰ ਤੇਰੇ ਕੋਲ ਆਉਣ ਲਈ ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ। ਉਂਝ ਵੀ ਰਿਸ਼ਤੇ ਬਣਾਉਣ ਵਾਲਾ ਵਿਚੋਲਾ ਉੱਪਰ ਬੈਠਾ ਆਪ ਹੀ ਰਿਸ਼ਤੇ ਗੰਢਦਾ। ਤੂੰ ਮੈਂ ਕੌਣ ਹੁੰਦੇ ਆ ਉਹਦੇ ਕੰਮ 'ਚ ਦਖਲ ਦੇਣ ਵਾਲੇ? ਜੇ ਤੇਰੇ ਨਾਲ ਕਿਰਨਜੀਤ ਦੇ ਸੰਯੋਗ ਹੋਏ ਤਾਂ ਤੇਰੇ ਵਿਹੜੇ ਵਿੱਚ ਉਹਨੇ ਹੀ ਝਾਂਜਰਾਂ ਛਣਕਾਉਣੀਆਂ। ਉਂਝ ਹੀ ਬਾਬਿਆਂ ਬੂਬਿਆਂ ਦੇ ਮਗਰ ਲੱਗ ਕੇ ਵਕਤ ਤੇ ਪੈਸਾ ਬਰਬਾਦ ਨਾ ਕਰ। ਕੁਲਜੀਤ ਇਸ ਮਾੜੇ ਕੰਮ ਵਿੱਚ ਨਾ ਤਾਂ ਮੇਰਾ ਸਾਥ ਦੇਣਾ ਚਾਹੁੰਦਾ ਸੀ ਤੇ ਨਾ ਹੀ ਮੈਨੂੰ ਮੇਰੇ ਹਾਲ ਤੇ ਛੱਡ ਸਕਦਾ ਸੀ। ਕੁਲਜੀਤ ਨੇ ਪੂਰੀ ਵਾਹ ਲਾ ਦਿੱਤੀ ਮੈਨੂੰ ਸਮਝਾਉਣ ਤੇ, ਪਰ ਮੇਰੀ ਸਥਿਤੀ ਤਾਂ ਪੱਥਰ ਤੇ ਪਾਣੀ ਪਿਆ ਨਾ ਪਿਆ ਇੱਕ ਬਰਾਬਰ ਵਾਲੀ ਸੀ। ਮੈਨੂੰ ਉਹਦੀ ਹਰ ਸਲਾਹ ਕੌੜੀ ਲੱਗਦੀ। ਮੈਂ ਤਾਂ ਕੁਝ ਵੀ ਮੰਨਣ ਜਾਂ ਸੁਣਨ ਲਈ ਤਿਆਰ ਨਹੀਂ ਸਾਂ। ਮੇਰਾ ਮੂੰਹ ਤਾਂ ਇੱਥੋਂ ਤੱਕ ਖੁੱਲ੍ਹ ਗਿਆ, ਜੇ ਤੂੰ ਮੇਰਾ ਸਾਥ ਨਹੀਂ ਦੇਣਾ ਤਾਂ ਨਾ ਦੇ, ਉਹ ਮੇਰੇ ਨਾਲ ਨਾ ਜਾਈਂ ਹੁਣ ਮਲੇਰਕੋਟਲੇ। ਜੇ ਮੈਨੂੰ ਕਿਰਨਜੀਤ ਨਾ ਮਿਲੀ ਤਾਂ ਮੈਂ ਕੋਟਲੇ ਫਾਟਕਾਂ ਤੇ ਗੱਡੀ ਥੱਲੇ ਸਿਰ ਰੱਖ ਕੇ ਮਰ ਜਾਣਾ, ਫਿਰ ਨਾ ਪਿੱਟੀਂ ਮੈਨੂੰ ਬਹੁਤਾ। ਮੈਂ ਆਪਣੀ ਅੜੀ ਦਾ ਪੱਕਾ ਸੀ। ਪਤਾ ਨਹੀਂ ਕੁਲਜੀਤ ਨੇ ਕਿੱਥੋਂ 5,000 ਦਾ ਪ੍ਰਬੰਧ ਕੀਤਾ। ਮੇਰੇ ਮੁੜ ਮੁੜ ਪੁੱਛਣ ਦੇ ਬਾਵਜੂਦ ਵੀ ਉਹਨੇ ਕਦੇ ਰੁਪਈਆਂ ਬਾਰੇ ਨਹੀਂ ਦੱਸਿਆ। ਉਹਨੇ ਮੈਨੂੰ ਪੱਕੀ ਸਹੁੰ ਪਵਾ ਦਿੱਤੀ ਸੀ ਕਿ ਮੈਂ ਉਹਦੇ ਮੂਹਰੇ ਕਦੇ ਰੁਪਈਆਂ ਦੀ ਗੱਲ ਨਾ ਛੇੜਾਂ। ਬਾਕੀ 6,000 ਰੁਪਏ ਮੈਂ ਆਪਣੇ ਪਿਓ ਕੋਲੋਂ ਕਾਲਜ ਦੀ ਫੀਸ ਤੇ ਕਿਤਾਬਾਂ ਦਾ ਬਹਾਨਾ ਲਾ ਕੇ ਕਢਵਾ ਹੀ ਲਏ। ਅਸੀਂ ਅਗਲੇ ਦਿਨ ਸਾਝਰੇ ਤੁਰ ਪਏ ਕੁਲਜੀਤ ਦੇ ਸਕੂਟਰ ਤੇ। ਸਕੂਟਰ ਵੀ ਉਹ ਕਿਸੇ ਦਾ ਮੰਗਵਾਂ ਲਿਆਇਆ। ਮੈਂ ਯਾਮੇ ਨੂੰ ਡਰਦਿਆਂ ਹੱਥ ਨਾ ਲਾਇਆ ਕਿ ਕਿਧਰੇ ਮੇਰੀ ਮਾਂ ਮੁੜ ਸਵਾਲਾਂ ਦੀ ਪਰਾਤ ਮੇਰੇ ਮੂਹਰੇ ਨਾ ਲਿਆ ਧਰੇ ਹਮੇਸ਼ਾ ਵਾਂਗੂ।
ਅਸੀਂ ਪਿੰਡੋਂ ਹਾਲੇ ਮਸਾਂ 7-8 ਕਿਲੋਮੀਟਰ ਹੀ ਆਏ ਹੋਵਾਂਗੇ ਕਿ ਸਕੂਟਰ ਦੀ ਕਲੱਚ ਦੀ ਤਾਰ ਟੁੱਟ ਗਈ। ਅਸੀਂ ਪਿੰਡ ਵਾਪਸ ਮੁੜ ਨਹੀਂ ਸਾਂ ਸਕਦੇ ਕਿਉਂਕਿ ਰੋਪੜ 5 ਕੁ ਕਿਲੋਮੀਟਰ ਦੂਰ ਰਹਿ ਗਿਆ ਸੀ ਤੇ ਪਿੰਡ ਮੁੜ 8 ਕਿਲੋਮੀਟਰ ਸਕੂਟਰ ਘੜੀਸਦੇ ਫਿਰਦੇ। ਜੇ ਪਿੰਡ ਦੇ ਨੇੜੇ ਤੇੜੇ ਤਾਰ ਟੁੱਟਦੀ ਤਾਂ ਆਪਣੀ ਦੁਕਾਨ ਤੇ ਰੋਹਬ ਨਾਲ ਤਾਰ ਪਵਾਉਂਦੇ, ਪਰ ਹੁਣ ਨਾ ਤਾਂ ਇੱਧਰ ਜੋਗੇ ਨਾ ਉੱਧਰ ਜੋਗੇ। ਅਸੀਂ ਨਹਿਰ ਦੇ ਨਾਲ ਨਾਲ ਦੋਵੇਂ ਵਾਰੋ ਵਾਰੀ ਸਕੂਟਰ ਘੜੀਸਦੇ ਤੁਰੇ ਰਹੇ। ਸਵੇਰੇ ਸਵੇਰੇ ਮੁੜ੍ਹਕੇ ਨਾਲ ਭਿੱਜੇ ਹੋਏ ਅਸੀਂ ਸਾਹੋ ਸਾਹੀ ਪੁਰਾਣੇ ਬੱਸ ਸਟੈਂਡ ਤੇ 7:30 ਵਜੇ ਆ ਪੁੱਜੇ। ਹਾਲੇ ਟਾਹਵੀਂ ਟਾਹਵੀਂ ਦੁਕਾਨ ਹੀ ਖੁੱਲ੍ਹੀ ਸੀ। ਅਸੀਂ ਇੱਕ ਆਟੋ ਮਕੈਨਿਕ ਦੀ ਦੁਕਾਨ ਦੇ ਬਾਹਰ ਖੜ੍ਹੇ ਦੁਕਾਨ ਖੁੱਲ੍ਹਣ ਦੀ ਉਡੀਕਣ ਲੱਗੇ। 8:30 ਵਜੇ ਦੁਕਾਨ ਖੁੱਲ੍ਹੀ। ਨਵੀਂ ਕਲੱਚ ਤਾਰ ਪੈਂਦਿਆਂ ਹੀ ਸਕੂਟਰ ਨਵੇਂ ਸਾਹ ਭਰਨ ਲੱਗਿਆ। ਮਕੈਨਿਕ ਦਾ ਹਿਸਾਬ ਕਰਕੇ ਅਸੀਂ ਮੋਰਿੰਡੇ ਵੱਲ ਨੂੰ ਸਕੂਟਰ ਦੌੜਾ ਲਿਆ। ਦੁਲਚੀ ਮਾਜਰੇ ਤੋਂ ਅੱਗੇ ਬੂਰ ਮਾਜਰਾ ਟੱਪਦਿਆਂ ਸਕੂਟਰ ਕੱਚੀ ਸੜਕ ਤੋਂ ਟੋਏ ਵਿੱਚ ਜਾ ਡਿੱਗਿਆ। ਕਸੂਰ ਨਾ ਸੜਕ ਦਾ ਸੀ ਤੇ ਨਾ ਹੀ ਬਹੁਤਾ ਦੋਸ਼ੀ ਟੋਆ ਸੀ। ਸਜ਼ਾ ਤਾਂ ਮੇਰੀ ਕਾਹਲੀ ਨੂੰ ਮਿਲੀ। ਮੈਂ ਸਕੂਟਰ ਜ਼ਿਆਦਾ ਹੀ ਤੇਜ਼ ਭਜਾਇਆ ਹੋਇਆ ਸੀ, ਜਿਹੜਾ ਨਿੱਕੇ ਜਿਹੇ ਟੋਏ 'ਚ ਸੰਭਾਲਣਾ ਔਖਾ ਹੋ ਗਿਆ। ਮੇਰੇ ਨਾਲ ਨਾਲ ਕੁਲਜੀਤ ਦੇ ਵੀ ਚੰਗੀਆਂ ਰਗੜਾਂ ਲੱਗੀਆਂ। ਉਹ ਗਿੱਟੇ ਗੋਡੇ ਛਿਲਵਾ ਬੈਠਿਆ ਤੇ ਕੂਹਣੀਆਂ ਤੋਂ ਵੀ ਲਹੂ ਸਿੰਮ ਆਇਆ। ਉਹ ਮੇਰੇ ਵੱਲ ਕੌੜਾ ਕੌੜਾ ਝਾਕਦਾ ਹੋਇਆ ਉੱਠਿਆ। ਰਗੜਾਂ ਤਾਂ ਮੇਰੇ ਵੀ ਘੱਟ ਨਹੀਂ ਲੱਗੀਆਂ, ਪਰ ਮੈਂ ਹਾਏ ਹਾਏ ਕਹਿਣ ਦੀ ਸਥਿਤੀ ਵਿੱਚ ਵੀ ਨਹੀਂ ਸਾਂ। ਮੈਂ ਬੇਪਰਵਾਹੀ ਜਿਹੀ ਨਾਲ ਕੱਪੜੇ ਝਾੜ ਮੁੜ ਸਕੂਟਰ ਦੀਆਂ ਕਿੱਕਾਂ ਮਾਰਨ ਲੱਗਿਆ। ਕੁਲਜੀਤ ਖਿੱਝ ਕੇ ਬੋਲਿਆ, "ਓ ਭਰਾਵਾ, ਰਗੜਾਂ ਨੂੰ ਤਾਂ ਸਾਹ ਲੈ ਲੈਣ ਦੇ।" ਮੈਂ ਬਹੁਤਾ ਹੀ ਦਲੇਰ ਬਣਿਆ ਹੋਇਆ ਉਹਨੂੰ ਮੱਤਾਂ ਦੇਣ ਲੱਗਿਆ, "ਉਹ ਬੱਸ ਕਰ ਯਾਰ, ਐਨੀਆਂ ਕੁ ਦਾ ਕੀ ਹੈ? ਜੇ ਇਹਨਾਂ ਨੂੰ ਫੂਕਾਂ ਮਾਰਨ ਲੱਗੇ ਤਾਂ ਇੱਥੇ ਹੀ ਕੁਵੇਲਾ ਹੋ ਜਾਣਾ, ਮੁੜਨਾ ਕਿਹੜੇ ਵੇਲੇ?" ਕੁਲਜੀਤ ਬੁੜਬੁੜ ਕਰਦਾ ਸਕੂਟਰ ਪਿੱਛੇ ਬੈਠ ਗਿਆ। ਸਹੇੜੀ ਕੋਲ ਪਹੁੰਚ ਕੁਲਜੀਤ ਉੱਚੀ ਦੇਣੀ ਆਪਣਾ ਮਨ ਹੌਲਾ ਕਰਨ ਲੱਗਿਆ, "ਏ ਮਾਲਕਾ, ਅਕਲ ਦੇਈਂ ਇਹਨੂੰ।" ਉਹਦੀ ਗੱਲ ਸੁਣ ਮੇਰਾ ਹਾਸਾ ਫੁੱਟ ਪਿਆ। ਮੋਰਿੰਡੇ ਤੋਂ ਸਰਹੰਦ ਦੇ ਰਾਹ ਪੈਂਦਿਆਂ ਸਕੂਟਰ ਮੁੜ ਸਾਹ ਘੜੀਸ ਗਿਆ। ਮੁੜ ਸਵੇਰ ਵਾਲਾ ਵਕਤ ਗਲ ਪੈ ਗਿਆ। ਇਸ ਵਾਰ ਕੁਲਜੀਤ ਨੇ ਹੱਥ ਖੜ੍ਹੇ ਕਰ ਦਿੱਤੇ। ਉਹ ਅੱਗੇ ਜਾਣ ਨਾਲੋਂ ਪਿੱਛੇ ਮੁੜਨ ਦੀਆਂ ਸਲਾਹਾਂ ਦੇਣ ਲੱਗਿਆ। ਸਾਡੀ ਦੋਵਾਂ ਦੀ ਉੱਥੇ ਸੋਹਣੀ ਬਹਿਸ ਹੋਈ। ਉਹ ਸੜਕ ਦੇ ਪਰਲੇ ਪਾਸੇ ਜਾ ਖੜ੍ਹਿਆ ਰੋਪੜ ਵਾਪਸ ਪਰਤਣ ਲਈ ਤੇ ਮੈਂ ਸਕੂਟਰ ਕੋਲ ਖੜ੍ਹਾ ਸਾਂ ਸਰਹਿੰਦ ਵੱਲ ਜਾਣ ਲਈ। ਸਾਡੇ ਦੋਹਾਂ ਵਿੱਚ ਇੱਕ ਸਮਝੌਤਾ ਹੋਇਆ ਕਿ ਜਿੱਧਰ ਜਾਣ ਲਈ ਕੋਈ ਸਾਧਨ ਪਹਿਲਾਂ ਆਇਆ, ਜਿਸ 'ਚ ਅਸੀਂ ਸਕੂਟਰ ਦੇ ਨਾਲ ਨਾਲ ਆਪਣੇ ਆਪ ਨੂੰ ਵੀ ਲੱਦ ਸਕੀਏ, ਉੱਧਰ ਨੂੰ ਤੁਰਾਂਗੇ। ਅਸੀਂ ਫੈਸਲਾ ਕਿਸਮਤ ਤੇ ਛੱਡ ਦਿੱਤਾ। ਦੂਜੇ ਪਾਸਿਓਂ ਇੱਕ ਟੈਂਪੂ ਆਉਂਦਾ ਦਿਖਿਆ ਤਾਂ ਮੇਰਾ ਮਨ ਸੜ ਕੇ ਕੋਲਾ ਹੋ ਗਿਆ। ਜਦੋਂ ਟੈਂਪੂ ਕੁਲਜੀਤ ਕੋਲ ਰੁਕਿਆ, ਉਹ ਚਾਅ ਨਾਲ ਛਾਲ ਮਾਰ ਕੇ ਟੈਂਪੂ ਵਿੱਚ ਚੜ੍ਹ ਗਿਆ ਤੇ ਮੈਨੂੰ ਸੜਕ ਦੇ ਪਰਲੇ ਪਾਸੇ ਬੁਲਾਉਣ ਲਈ ਹਾਕਾਂ ਮਾਰਨ ਲੱਗਿਆ, ਪਰ ਮੈਂ ਉਹਨੂੰ ਅਣਸੁਣਿਆ ਕਰ ਦੂਜੇ ਪਾਸੇ ਗਰਦਨ ਚੁੱਕ ਚੁੱਕ ਵੇਖਦਾ ਰਿਹਾ। ਟੈਂਪੂ ਚਲਾ ਗਿਆ ਤੇ ਨਾਲ ਉਹ ਵੀ। ਮੈਨੂੰ ਬੜਾ ਦੁੱਖ ਲੱਗਿਆ। ਮੈਂ ਕਦੇ ਨਹੀਂ ਸੀ ਸੋਚਿਆ ਕਿ ਕੁਲਜੀਤ ਮੈਨੂੰ ਇੰਜ ਛੱਡ ਕੇ ਜਾ ਸਕਦਾ ਹੈ, ਉਹ ਵੀ ਇਸ ਤਰ੍ਹਾਂ ਅੱਧ ਵਿਚਕਾਰ। ਮੈਂ ਰੋਪੜ ਵੱਲੋਂ ਪਿੱਠ ਘੁਮਾ ਕੇ ਖੜ੍ਹ ਗਿਆ। ਜਿਸ ਟੈਂਪੂ ਤੇ ਕੁਲਜੀਤ ਗਿਆ, ਉਹਦੀ ਆਵਾਜ਼ ਆਉਣੀ ਬੰਦ ਹੋ ਗਈ। ਮੈਂ ਨੇੜੇ ਪਏ ਵੱਟੇ ਤੇ ਐਨੀ ਜ਼ੋਰ ਦੀ ਠੁੱਡੀ ਮਾਰੀ ਜਿਵੇਂ ਆਪਣਾ ਸਾਰਾ ਗੁੱਸਾ ਵੱਟੇ ਤੇ ਕੱਢ ਰਿਹਾ ਹੋਵਾਂ। ਅਚਾਨਕ ਮੈਨੂੰ ਆਪਣੇ ਪਿੱਛੇ ਕਿਸੇ ਦੀ ਮੌਜੂਦਗੀ ਦਾ ਅਹਿਸਾਸ ਹੋਇਆ।
ਮੈਂ ਪਿੱਛੇ ਮੁੜਿਆ ਤਾਂ ਕੁਲਜੀਤ ਮੇਰੇ ਮੋਢੇ ਤੇ ਹੱਥ ਮਾਰਦਿਆਂ ਆਖਣ ਲੱਗਾ, ਪੱਕਾ ਢੀਠ ਹੈ ਤੂੰ, ਤੂੰ ਕਿਹੜਾ ਘੱਟ ਹੈ? ਮੋੜਵਾਂ ਉੱਤਰ ਦਿੰਦਿਆਂ ਮੈਂ ਉਹਨੂੰ ਆਪਣੇ ਕਲਾਵੇ ਵਿੱਚ ਭਰ ਲਿਆ। ਉਹ ਵਾਪਸ ਪਰਤ ਆਇਆ ਸੀ ਤੇ ਮੈਨੂੰ ਮਾਣ ਮਹਿਸੂਸ ਹੋਇਆ ਆਪਣੇ ਯਕੀਨ ਤੇ ਕਿ ਉਹ ਮੈਨੂੰ ਇਕੱਲੇ ਨੂੰ ਇੰਜ ਛੱਡ ਕੇ ਨਹੀਂ ਜਾ ਸਕਦਾ। ਮੈਂ ਤਾਂ ਸੋਚਿਆ ਦਗਾ ਦੇ ਗਿਆ, ਭੱਜ ਗਿਆ ਯਾਰ ਮੇਰਾ। ਓਏ ਇੰਜ ਭੱਜਣ ਵਾਲਿਆਂ ਚੋਂ ਲੱਗਦਾ ਮੈਂ। ਇੱਕ ਦੂਜੇ ਨਾਲ ਗਿਲੇ ਸ਼ਿਕਵੇ ਕਰਦੇ ਅਸੀਂ ਸਕੂਟਰ ਨੂੰ ਖਿੱਚਦੇ ਧੱਕਦੇ ਆਟੋ ਰਿਪੇਅਰ ਵਰਕਸ਼ਾਪ ਕੋਲ ਪੁੱਜੇ। ਸਕੂਟਰ ਵਿੱਚ ਜਾਨ ਪਾਉਂਦਿਆਂ ਮਕੈਨਿਕ ਨੇ ਅੱਧਾ ਪੌਣਾ ਘੰਟਾ ਖਾ ਲਿਆ। ਮੈਂ ਕੁਲਜੀਤ ਤੇ ਵਿਅੰਗ ਕੱਸਿਆ, ਉਹ ਇਹਨੂੰ ਕਬਾੜ 'ਚ ਦੇ ਕੇ ਪਾਸੇ ਕਰ, ਐਵੇਂ ਪੰਗਾ ਲੈ ਬੈਠਿਆ ਮੈਂ ਤਾਂ। ਅੱਜ ਤੋਂ ਬਾਅਦ ਇਸ ਕਬਾੜ ਨੂੰ ਹੱਥ ਨਹੀਂ ਲਾਉਂਦਾ। ਨਾ, ਮੈਂ ਕਿਹੜਾ ਤੇਰੀ ਮਿੰਨਤ ਕੀਤੀ ਸੀ ਬਈ ਮੇਰੇ ਸਕੂਟਰ ਤੇ ਜਾਣਾ ਉਸ ਪਖੰਡੀ ਕੋਲ। ਦੇਖ ਵਿਚਾਰੇ ਦੀ ਜਖਣਾ ਖੋਈ ਪਈ ਐ ਸਵੇਰ ਦੀ। ਉਧਰੋਂ ਜੇ ਮੇਰੇ ਪਿਓ ਨੂੰ ਪਤਾ ਲੱਗ ਗਿਆ ਨਾ ਕਿ ਆਪਾਂ ਇੱਧਰ ਧੱਕੇ ਖਾ ਰਹੇ ਹਾਂ ਤਾਂ ਛਿੱਤਰ ਵਾਧੂ ਫੇਰਨਾ ਮੇਰੇ ਤੇ। ਮੈਂ ਦੁਬਾਰਾ ਛੇੜਿਆ, ਉਹ ਤੇਰੇ ਸਕੂਟਰ ਨਾਲੋਂ ਤਾਂ ਭੂੰਡ ਕਰਵਾ ਲੈਂਦੇ। ਕੋਲੋਂ ਲੰਘਦੇ ਟੈਂਪੂ ਨੂੰ ਵੇਖ ਮੈਂ ਹੱਸਿਆ, ਨਾ ਲੈ ਆਉਂਦਾ ਫਿਰ ਆਪਣਾ ਯਾਮਾ, ਮੈਂ ਵੀ ਝੂਟੇ ਲੈ ਲੈਂਦਾ ਦੋ ਘੜੀਆਂ। ਅਸੀਂ ਦੋਵੇਂ ਇੱਕ ਦੂਜੇ ਤੇ ਵਿਅੰਗ ਕੱਸਦੇ ਮਲੇਰਕੋਟਲਾ ਪੁੱਜ ਗਏ। ਸਾਨੂੰ ਵੇਖ ਬਾਬੇ ਦਾ ਚਿਹਰਾ ਖਿੜ ਉੱਠਿਆ ਤੇ ਉਹਦੀਆਂ ਅੱਖਾਂ ਵਿੱਚ ਲਿਸ਼ਕ ਉਤਰ ਆਈ। ਬਾਕੀ ਭਾਗ 10 ਦੇ ਦੂਜੇ ਹਿੱਸੇ ਵਿੱਚ। ਧੰਨਵਾਦ।